ਭੇਦ ਭਰੇ ਹਾਲਾਤਾਂ 'ਚ ਨੌਜਵਾਨ ਦੀ ਮਿਲੀ ਲਾਸ਼, ਪਰਿਵਾਰ ਵੱਲੋਂ ਕਤਲ ਦਾ ਜਤਾਇਆ ਜਾ ਰਿਹਾ ਹੈ ਖਦਸ਼ਾ। ਬਟਾਲਾ ਦੇ ਪੁਲਿਸ ਲਾਈਨ ਰੋਡ ਤੇ ਫਾਟਕ ਨੇੜੇ ਇੱਕ ਪਲਾਟ ਵਿੱਚੋਂ ਉਨਤਾਲੀ ਸਾਲਾ ਨੌਜਵਾਨ ਦੀ ਭੇਦ ਭਰੇ ਹਾਲਾਤ ਵਿੱਚ ਲਾਸ਼ ਬਰਾਮਦ ਹੋਈ ਹੈ। ਫਿਲਹਾਲ ਮੌਤ ਦੇ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਲੱਗਾ। ਉਧਰ ਹੀ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਪਾਰਟੀ ਡੀਐਸਪੀ ਸੰਜੀਵ ਕੁਮਾਰ ਦੀ ਅਗਵਾਈ ਵਿੱਚ ਮੌਕੇ ਤੇ ਪਹੁੰਚੀ ਅਤੇ ਉਹਨਾਂ ਵੱਲੋਂ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ। ਉਧਰ ਹੀ ਮ੍ਰਿਤਕ ਵਰਿੰਦਰਪਾਲ ਸਿੰਘ ਪੁੱਤਰ ਲੇਟ ਅਵਤਾਰ ਸਿੰਘ ਵਾਸੀ ਪ੍ਰੇਮ ਨਗਰ ਬਟਾਲਾ ਦੀ ਪਤਨੀ ਮਮਤਾ ਨੇ ਦੱਸਿਆ ਕਿ ਉਹਨਾਂ ਦਾ ਪਤੀ ਕੱਲ੍ਹ ਦਾ ਘਰੋਂ ਗਿਆ ਸੀ, ਪਰ ਉਸ ਦਾ ਕੁਝ ਪਤਾ ਨਹੀਂ ਲੱਗ ਰਿਹਾ ਸੀ ਅਤੇ ਅੱਜ ਅਚਾਨਕ ਪਤਾ ਲੱਗਾ ਕਿ ਉਸ ਦੀ ਲਾਸ਼ ਇੱਥੇ ਪਈ ਹੈ। ਹਾਲਾਂਕਿ ਉਹਨਾਂ ਵੱਲੋਂ ਕਤਲ ਦਾ ਖਦਸ਼ਾ ਜਤਾਇਆ ਗਿਆ। ਉਹਨਾਂ ਦੱਸਿਆ ਕਿ ਮ੍ਰਿਤਕ ਦੇ ਦੋ ਬੱਚੇ ਹਨ, ਜਿਨ੍ਹਾਂ ਵਿੱਚੋਂ ਅਠਾਰਾਂ ਸਾਲ ਦੀ ਬੇਟੀ ਅਤੇ ਦਸ ਸਾਲ ਦਾ ਬੇਟਾ ਹੈ। ਉਧਰ ਹੀ ਡੀਐਸਪੀ ਸੰਦੀਪ ਕੁਮਾਰ ਨੇ ਕਿਹਾ ਕਿ ਉਹ ਮੌਕੇ ਤੇ ਪਹੁੰਚੇ ਹਨ ਅਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜਾਂਚ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਮਤਾ ਭਾਜੀ, ਮੇਰੇ ਹਸਬੰਡ ਦਾ ਨਾਮ ਵਰਿੰਦਰਪਾਲ ਸਿੰਘ ਜੀ। ਉਹ ਹਾਂਜੀ ਭਾਜੀ, ਕੱਲ ਘਰੋਂ ਗਏ ਆ ਸਵੇਰੇ ਨੌ ਵਜੇ ਨਹਾ ਧੋ ਕੇ ਚਾਹ ਪੀ ਕੇ, ਕਹਿੰਦੇ ਮੈਂ ਸਿਵਲ ਹਸਪੀਟਲ ਚੱਲਿਆ, ਗੋਲੀ ਲੈਣ ਜਾਂਦੇ ਸੀ ਨਸ਼ਾ ਛਡਾਉਣ ਵਾਲੀ।
ਕੀ ਘਟਨਾ ਹੋਈ ਹੈ?
ਮੁੜ ਕੇ ਸਵੇਰ ਦੇ ਗਏ, ਘਰੋਂ ਆਏ ਨਹੀਂ। ਬੱਚਿਆਂ ਦਾ ਜਨਮ ਦਿਨ ਹੀ, ਸਭ ਉਡੀਕਦੇ ਰਹੇ ਸਾਰਾ ਦਿਨ। ਇੱਕ ਦੋ ਜਾਣੇ ਆਉਂਦੇ ਸੀ ਘਰ ਪੈਸੇ ਮੰਗਣ ਵੀ ਸਾਡੇ ਕੋਲ ਪੈਸੇ ਲੈਣੇ ਆ। ਮੈਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਇੱਕ ਮੁੰਡਾ ਮੈਨੂੰ ਧਮਕੀਆਂ ਦਿੰਦਾ ਵਾ ਕਿ ਮੇਰਾ ਫੋਨ ਤੂੰ ਲੈ ਲਿਆ, ਮੈਂ ਤੈਨੂੰ ਜਾਨੋਂ ਮਾਰ ਦੇਣਾ। ਪਰ ਸਾਨੂੰ ਨੀ ਹੁਣ ਭਾਜੀ ਪਤਾ ਕਿੰਨੇ ਮਾਰਿਆ ਕਿੰਨੇ ਨਹੀਂ, ਕਿਸੇ ਦਾ ਨਾਂ ਨਹੀਂ ਲਾ ਸਕਦੇ।
ਕੀ ਹਾਲਾਤ ਸੀ ਜਦੋਂ ਤੁਸੀਂ ਦੇਖਿਆ, ਕੀ ਹਾਲਾਤ
ਕੀ ਕੰਮ ਕਰਦੇ ਸੀ?
ਹਾਂਜੀ, ਘਰੋਂ ਭਾਈ ਜਦੋਂ ਗਏ ਬਿਲਕੁਲ ਸਹੀ ਗਏ ਆ, ਹੁਣ ਤਾਂ ਫੈਕਟਰੀ ਵੀ ਲੱਗੇ ਸੀ ਕਿਤੇ ਕੰਮ ਤੇ।
ਸੀ ਉਹਨਾਂ ਦੇ, ਕਿੱਦਾਂ ਦੇ ਹਾਲਾਤ ਸੀ? ਹਾਂਜੀ।
ਕੀ ਕੰਮ ਆਪਣਾ ਕੀ- ਕਦੋਂ ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਸ਼ੇਪਰ ਦਾ ਕੰਮ ਕਰ, ਦਸ ਕੁ ਦਿਨ ਹੀ ਹੋਏ ਹਾਲੇ ਫੈਕਟਰੀ ਤੇ ਜਾਂਦਿਆਂ ਨੂੰ।
ਕਿੱਦਾਂ ਮੌਤ ਹੋਈ ਪਤਾ ਲੱਗਾ ਕੁਛ?
ਤੁਹਾਨੂੰ
ਪਤਾ ਨਹੀਂ ਲੱਗਾ ਭਾਜੀ।
ਤੁਸੀਂ ਦੇਖੀ ਡੈਡ ਬੋਡੀ ਵੇਖੀ ਨਹੀਂ ਤੁਸੀਂ?
ਆ ਹੁਣ ਸਵੇਰੇ, ਹਾਂਜੀ ਸਵੇਰੇ ਪੁਲਿਸ ਵਾਲਿਆਂ ਦਾ ਫੋਨ ਆਇਆ, ਉਹਨਾਂ ਕੋਲ ਪਤਾ ਲੱਗਾ ਕਿ ਲਾਸ਼ ਪਈ ਆ, ਆਧਾਰ ਕਾਰਡ ਨਿਕਲਿਆ ਜੇਬ ਚੋਂ ਤੇ ਫੇਰ ਪਤਾ ਲੱਗਾ ਵਾ।
ਕਿਸ ਹਾਲਤ 'ਚ ਲਾਸ਼ ਤੁਸੀਂ ਵੇਖੀ ਹੈ ਪਈ ਦੀ, ਕਿਸ ਹਾਲਤ 'ਚ ਲਾਸ਼ ਸੀ?
ਭਾਜੀ ਉਹ ਹੱਥ ਪੈਰ ਵੀ ਜਿੱਦਾਂ ਵੱਢੇ ਹੁੰਦੇ ਆ ਤੇ ਮੂੰਹ ਚੋਂ ਖੂਨ ਨਿਕਲਣ ਡਿਆ ਸੀ। ਪਤਾ ਨਹੀਂ ਹੁਣ ਰੱਬ ਜਾਣੇ ਕਿਸ ਤਰ੍ਹਾਂ ਕਿਸੇ ਨੇ ਮਾਰਿਆ ਕੀ ਨਹੀਂ।
ਰਾਤ ਘਰ ਆਈ ਸੀ?
ਨਹੀਂ, ਰਾਤ ਨੀ ਘਰ ਆਏ।
ਪਰਿਵਾਰ ਚ ਕੌਣ ਕੌਣ ਹੈ ਤੁਹਾਡੇ?
ਮੈਂ ਇਕੱਲੀ, ਮੇਰੇ ਦੋ ਬੱਚੇ, ਬੇਟੀ ਤੇ ਬੇਟਾ, ਤੇ ਆਪਾਂ ਚਾਰੋਂ ਹੀ ਬਸ। ਮੰਮੀ ਡੈਡੀ ਦੀ ਡੈਥ ਹੋ ਗਈ ਪਹਿਲਾਂ ਹੀ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਅਠੱਤੀ ਸਾਲ ਉਮਰ।
ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਮਤਲਬ ਮਤਲਬ ਇੱਕ ਏਡੀ ਉਮਰ ਵੀ ਨਹੀਂ ਹੈਗੀ ਵੀ।
ਮੈਂ ਇਹੀ ਚਾਹੁੰਦੀ ਕਿ ਇਹਨਾਂ ਕਾਰਵਾਈ ਕੀਤੀ ਜਾਏ, ਪਤਾ ਲਾਇਆ ਜਾਏ ਕਿ ਕਿਸ ਤਰ੍ਹਾਂ ਡੈਥ ਹੋਈ, ਕਿੰਨੇ ਮਾਰਿਆ, ਕਿਸ ਤਰ੍ਹਾਂ, ਬਸ ਇਹੀ।
ਇਹਨਾਂ ਦੇ ਮੈਂ ਜਿਹੜੇ ਯਾਰ ਦੋਸਤ ਆ, ਕਿ- ਕਿੱਦਾਂ ਦੇ ਇਹਨਾਂ ਦੇ ਨਾਲ ਦੇ ਨੇ?
ਭਾਜੀ, ਮੈਂ ਹੁਣ ਬਾਹਰ ਪਤਾ ਨਹੀਂ ਕਿੰਨਾ ਕਿੰਨਾ ਨਾਲ ਮਿਲਦੇ ਸੀ, ਮੈਂ ਸਾਰਿਆਂ ਨੂੰ ਤੇ ਜਾਣਦੀ ਨਹੀਂ।
ਨਸ਼ਾ ਛੁਡਾਊ ਕੇਂਦਰ 'ਚ ਵੀ ਰਹੇ ਨੇ?
ਹਾਂਜੀ।
ਕਿੰਨੀ ਦੇਰ ਰਹੇ ਨੇ ਨਸ਼ਾ ਛੁਡਾਊ?
ਤਿੰਨ ਮਹੀਨੇ ਉੱਥੇ ਵੀ ਰਹੇ ਨਸ਼ਾ ਛੁਡਾਊ ਕੇਂਦਰ 'ਚ।
ਅੱਛਾ, ਤੇ ਉਸ ਤੋਂ ਬਾਅਦ ਫਿਰ ਕੰਮ ਤੇ ਲੱਗ ਗਏ ਸੀ?
ਹਾਂਜੀ। ਹਾਂਜੀ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਪ੍ਰੇਮ ਨਗਰ ਜੀ। ਪਹਿਲਾਂ ਹੀ ਪੁਲਿਸ ਲਾਈਨ ਚੱਕੀ ਵਾਲੀ ਗਲੀ 'ਚ ਰਹਿੰਦੇ ਸੀ, ਉੱਥੋਂ ਮਕਾਨ ਵੇਚ ਕੇ ਪ੍ਰੇਮ ਨਗਰ ਆਏ ਆ। ਢਾਈ ਤਿੰਨ ਮਹੀਨੇ ਹੋਏ ਇੱਧਰ ਆਇਆਂ ਨੂੰ।
ਸਰ, ਇੱਥੇ ਡੈੱਡ ਬੋਡੀ ਮਿਲੀ ਹੈ, ਪਹੁੰਚੇ।
ਇਹ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਅ, ਦੀ ਬੈਕ ਸਾਈਡ ਪੈਂਦੀ ਹੈ, ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਹਾਂ ਕਿ ਇੱਥੇ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀਆਬਾਨ ਜਗ੍ਹਾ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਆ ਕੇ ਦੇਖਿਆ ਤੇ ਪੈਰ ਤੇ ਉਹਦੇ ਕੁਝ ਘਿਸੜ ਦੇ ਨਿਸ਼ਾਨ ਹੈ ਜਾਂ ਡੌਗ ਵੱਲੋਂ ਬਾਈਟ ਦੇ ਨੇ ਜਾਂ ਕੀ ਨੇ। ਉਹ ਆਪਣੀ ਅਸੀਂ ਫੋਰੈਂਸਿਕ ਵਾਲੀ ਟੀਮ ਬੁਲਾ ਲਈ ਹੈ, ਡੌਗ ਸਕਾਡ ਵੀ ਬੁਲਾ ਰਹੇ ਹਾਂ ਤੇ ਫਿਰ ਅਸਲੀ ਮੌਤ ਦੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਹਾਂ। ਵਰਿੰਦਰਪਾਲ ਸਿੰਘ ਵੀਰੂ ਹੈ, ਵਾਈਫ ਇਹਦੇ ਆ ਗਏ ਨੇ। ਦੱਸਦੇ ਪਏ ਕਿ ਕੱਲ੍ਹ ਘਰੋਂ ਸਵੇਰੇ ਗਏ ਸੀ, ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ, ਅਹ, ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ। ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਹੋਣੇ, ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਅ, ਸਾਡੇ ਦੱਸਣ ਵੱਲੋਂ।
ਸਰ, ਕਿੱਥੋਂ ਦੀ, ਕਿੰਨੀ ਕੁ ਉਮਰ ਲੱਗਦੀ?
ਅ, ਇਹ ਕਰੀਬ ਉਨਤਾਲੀ ਸਾਲ ਦੇ ਨੇ ਇਹਦੀ ਏਜ।
ਕਿੱਥੋਂ ਦੇ ਨੇ?
ਇੱਥੋਂ ਬਸੰਤ ਨਗਰ ਦੇ। ਤੇ ਮੁੱਢਲੀ ਜਾਂਚ ਤੋਂ ਤਾਂ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ, ਕਿਉਂਕਿ ਅ, ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਵੇ, ਇਹਨਾਂ ਨੂੰ ਦੋ ਚਾਰ ਦਸ ਬਾਰਾਂ ਘੰਟੇ ਹੋ ਜਾਂਦੇ, ਫਰੋਥਿੰਗ ਹੋ ਜਾਂਦੀ ਹੈ ਤੇ ਉਹ ਨੱਕ ਮੂੰਹ ਚੋਂ ਬਲੀਡਿੰਗ ਵੈਸੇ ਵੀ ਨੋਰਮਲ ਸਰਕਮਸਟੈਂਸਿਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਹੈ, ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਉਂਦੀਆਂ, ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਹਾਂ।
ਕੀ ਲੱਗਦਾ ਸਰ ਮੁੱਢਲੀ ਜਾਂਚ?